ਮੈਨੂੰ ਖੁਸ਼ੀ ਹੁੰਦੀ ਮੈਂ ਨਹਾ ਰਿਹਾ ਹੁੰਦਾ ਤੇ ਮੇਰੇ ਬਾਹਰ ਕੱਪੜੇ ਨਿਕਲ ਜਾਂਦੇ ਤੇ ਵੀ ਅੱਜ ਆਹ ਪਾ ਕੇ ਜਾਣਾ। ਸੋ ਮੈਨੂੰ ਇਸ ਚੀਜ਼ਾਂ ਦਾ ਮੈਨੂੰ ਵਧੀਆ ਲੱਗਦੀ।
ਪੇਰੈਂਟਸ ਦੀ ਸਪੋਰਟ ਵੀ ਜ਼ਰੂਰੀ ਹੈ, ਪਾਰਟਨਰ ਦੀ ਸਪੋਰਟ ਵੀ। ਤੁਹਾਡੇ ਲਈ ਪਾਰਟਨਰ ਦੀ ਸਪੋਰਟ ਕਿਵੇਂ ਰਹੀ ਹੈ ਲਾਈਫ?
ਮੇਰੇ ਲਈ ਤਾਂ ਬਹੁਤ ਵਧੀਆ ਰਹੀ ਵੀ ਮੈਨੂੰ ਲੱਗਦਾ ਮੈਨੂੰ ਪ੍ਰਾਊਡ ਆ ਉਸ ਚੀਜ਼ 'ਤੇ। ਮੈਂ ਉਹੀ ਗੱਲ ਕਹਿ ਸਕਦਾ, ਅੱਜ ਮੈਂ ਕ੍ਰੀਏਟਿਵ ਰੈਡੀ ਇਸ ਕਰਕੇ ਹੀ ਸੋਚ ਸਕਦਾ ਜੇ ਮੈਨੂੰ ਘਰੋਂ ਕੋਈ ਟੈਨਸ਼ਨ ਨਹੀਂ ਹੈ। ਜੇ ਮੇਰਾ ਘਰ ਜਾਣ ਨੂੰ ਮੈਨੂੰ ਲੱਗਦਾ, ਇਸ ਕਰਕੇ ਮੈਂ ਉਹਨਾਂ ਨੂੰ ਪ੍ਰੋਪਰ ਟਾਈਮ ਦਿੰਦਾ। ਮੇਰਾ ਵੀ ਫਰਜ਼ ਬਣਦਾ ਫਿਰ, ਜੇ ਉਹ ਮੇਰਾ ਇੰਨਾ ਖਿਆਲ ਰੱਖਦੇ ਆ, ਮੈਂ ਉਹਨਾਂ ਦਾ ਉਨਾ ਖਿਆਲ ਰੱਖਾਂ। ਇਹ ਨਾ ਹੋਵੇ ਕਿ ਮੈਂ ਇੱਧਰ ਹੀ ਲੱਗਿਆ ਹੋਇਆ, ਹੋਰ ਕੋਈ ਸੋਚਦਾ ਹੀ ਨਹੀਂ। ਸੋ ਮੈਨੂੰ ਲੱਗਦਾ ਬੈਲੈਂਸ ਹੈ। ਜੇ ਉੱਧਰੋਂ ਮੈਨੂੰ ਸਪੋਰਟ ਹੀ ਨਾ ਹੋਊਗੀ ਤਾਂ ਮੈਂ ਬਹੁਤ ਸਾਰੇ ਆਈਡੀਆ, ਕੋਈ ਵੀ ਫਿਲਮ ਆਪਾਂ ਕਰਦੇ ਹਾਂ ਤਾਂ ਮੈਂ ਸਭ ਤੋਂ ਪਹਿਲਾਂ ਉਹਨੂੰ ਸਕ੍ਰਿਪਟ ਸੁਣਾਉਂਦਾ, ਉਹ ਐਜ਼ ਅ ਆਡੀਅੰਸ ਸੁਣਦੀ ਆ ਨਾ, ਤੇ ਮੈਨੂੰ ਰਿਵਿਊ ਦੇ ਦਿੰਦੀ ਆ ਵੀ ਇਹ ਕਿਸੇ ਕੰਮ ਦੀ ਨਹੀਂ।
ਮੈਨੂੰ ਲੱਗਦਾ ਉਹ ਜੈਨੂਅਨ ਰਿਵਿਊ ਹੋਏਗਾ।
ਉਹ ਜੈਨੂਅਨ ਹੁੰਦੇ ਆ ਨਾ, ਉਹਦੇ 'ਚ ਕੋਈ ਉਹ ਨਹੀਂ ਹੈ। ਸੋ ਮੈਨੂੰ ਲੱਗਦਾ ਉਹ ਜਿਹੜੀ ਸਪੋਰਟ ਹੈ ਉਹਦਾ ਕੋਈ ਮੁਕਾਬਲਾ ਨਹੀਂ ਹੈ।
ਜਦੋਂ ਮੂਰਤ ਵਾਲੀ ਵੀਡੀਓ ਮੈਂ ਤੁਹਾਡੀ ਦੇਖੀ ਸੀ, ਤੁਸੀਂ ਉਹਨਾਂ ਨੂੰ ਨਾਲ ਹੀ ਰੱਖਿਆ, ਆਪਣੇ ਪਾਰਟਨਰ ਤੁਹਾਡੇ ਨਾਲ ਹੀ ਸੀ।
ਹੂੰ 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 ਆਉਂਦੇ ਆ, ਸ਼ੂਟਿੰਗ 'ਤੇ ਵੀ ਆਉਂਦੇ ਆ, ਦੇਖਦੇ ਆ। ਸੋ ਮੈਨੂੰ ਲੱਗਦਾ ਕਿ ਖਾਸ ਤੌਰ ਸਾਡੇ ਫੀਲਡ 'ਚ ਇਹ ਬਹੁਤ ਆ ਕਿ ਜਦੋਂ ਜਿਹੜਾ ਤੁਹਾਡਾ ਲਾਈਫ ਪਾਰਟਨਰ ਹੈ ਨਾ, ਬਾਕੀਆਂ ਦਾ ਪਤਾ ਨਹੀਂ, ਕਿਉਂਕਿ ਇਹ ਜਿਹੜੀ ਲਾਈਮਲਾਈਟ ਵਾਲੀ ਇੰਡਸਟਰੀ ਹੈ, ਤੁਸੀਂ ਬਹੁਤ ਲੋਕਾਂ ਨੂੰ ਮਿਲਣਾ ਹੈ ਨਾ। ਹੁਣ ਜਿਵੇਂ ਫਿਲਮ 'ਚ ਮੈਂ ਤਾਨੀਆ ਦੇ ਲਵ ਸਟੋਰੀ ਹੈ ਨਾ, ਜੇ ਮੈਨੂੰ ਕੋਈ ਉਹੋ ਜਿਹਾ ਪਾਰਟਨਰ ਹੋਵੇ, ਮੈਨੂੰ ਤਾਂ ਸਿਰ ਹੀ ਖਾ ਜੇ ਮੇਰਾ, ਹੈ ਨਾ। ਸੋ ਮੈਨੂੰ ਲੱਗਦਾ ਉਹ ਅੰਡਰਸਟੈਂਡਿੰਗ ਹੋਣੀ ਬਹੁਤ ਜ਼ਰੂਰੀ ਹੈ ਨਾ। ਸੋ ਉਹਦੇ ਬਿਨਾਂ ਤੁਸੀਂ ਐਕਟਰ ਜਾਂ ਸਿੰਗਰ ਹੋ, ਕੁਛ ਵੀ ਹੋ, ਤੁਸੀਂ ਸਰਵਾਈਵ ਨਹੀਂ ਕਰ ਸਕਦੇ ਜੇ ਤੁਹਾਡਾ ਲਾਈਫ ਪਾਰਟਨਰ ਨਹੀਂ ਵਧੀਆ।
ਮੈਨੂੰ ਲੱਗਦਾ ਤੁਸੀਂ ਜਿਵੇਂ ਹੁਣ ਤੁਸੀਂ ਵੀ ਘਰੋਂ ਆਏ ਹੋ ਹੈ ਨਾ ਇੰਟਰਵਿਊ ਦੇਣ, ਜੇ ਤੁਸੀਂ ਘਰੋਂ ਹੀ ਸਟ੍ਰੈਸ 'ਚ ਆਓ ਤਾਂ ਤੁਸੀਂ ਇੰਟਰਵਿਊ 'ਚ ਵੀ ਨਹੀਂ ਉਹ ਗੱਲਾਂ ਕਰ ਸਕਦੇ ਦਿਲ ਦੀਆਂ ਜੋ ਤੁਸੀਂ ਕਰਨਾ ਚਾਹੁੰਦੇ ਹੋ। ਉਹੀ ਚੀਜ਼ ਹੈ ਕਿ ਜਿਵੇਂ ਤੁਸੀਂ ਕਿਹਾ ਕਿ ਘਰੋਂ ਜੇ ਬੰਦਾ ਖੁਸ਼ ਆ ਰਿਹਾ ਹੈ ਤਾਂ ਆਪਣੇ ਕੰਮ ਤੇ ਵੀ ਉਨਾ ਹੀ ਖੁਸ਼ ਰਹੇਗਾ।
ਮੈਨੂੰ ਖੁਸ਼ੀ ਹੁੰਦੀ ਮੈਂ ਨਹਾ ਰਿਹਾ ਹੁੰਦਾ ਤੇ ਮੇਰੇ ਬਾਹਰ ਕੱਪੜੇ ਨਿਕਲ ਜਾਂਦੇ ਤੇ ਵੀ ਅੱਜ ਆਹ ਪਾ ਕੇ ਜਾਣਾ। ਸੋ ਮੈਨੂੰ ਇਸ ਚੀਜ਼ਾਂ ਦਾ ਮੈਨੂੰ ਵਧੀਆ ਲੱਗਦੀਆਂ। ਮੈਨੂੰ ਖੁਸ਼ੀ ਹੁੰਦੀ ਮੈਂ ਨਹਾ ਰਿਹਾ ਹੁੰਦਾ ਤੇ ਮੇਰੇ ਬਾਹਰ ਕੱਪੜੇ ਨਿਕਲ ਜਾਂਦੇ ਤੇ ਵੀ ਅੱਜ ਆਹ ਪਾ ਕੇ ਜਾਣਾ। ਸੋ ਮੈਨੂੰ ਇਸ ਚੀਜ਼ਾਂ ਦਾ ਮੈਨੂੰ ਵਧੀਆ ਲੱਗਦੀਆਂ।
ਪੇਰੈਂਟਸ ਦੀ ਸਪੋਰਟ ਵੀ ਜ਼ਰੂਰੀ ਹੈ, ਪਾਰਟਨਰ ਦੀ ਸਪੋਰਟ ਵੀ। ਤੁਹਾਡੇ ਲਈ ਪਾਰਟਨਰ ਦੀ ਸਪੋਰਟ ਕਿਵੇਂ ਰਹੀ ਹੈ ਲਾਈਫ?
ਮੇਰੇ ਲਈ ਤਾਂ ਬਹੁਤ ਵਧੀਆ ਰਹੀ ਵੀ ਮੈਨੂੰ ਲੱਗਦਾ ਮੈਨੂੰ ਪ੍ਰਾਊਡ ਆ ਉਸ ਚੀਜ਼ 'ਤੇ। ਮੈਂ ਉਹੀ ਗੱਲ ਕਹਿ ਸਕਦਾ, ਅੱਜ ਮੈਂ ਕ੍ਰੀਏਟਿਵ ਰੈਡੀ ਇਸ ਕਰਕੇ ਹੀ ਸੋਚ ਸਕਦਾ ਜੇ ਮੈਨੂੰ ਘਰੋਂ ਕੋਈ ਟੈਨਸ਼ਨ ਨਹੀਂ ਹੈ। ਜੇ ਮੇਰਾ ਘਰ ਜਾਣ ਨੂੰ ਮੈਨੂੰ ਲੱਗਦਾ, ਇਸ ਕਰਕੇ ਮੈਂ ਉਹਨਾਂ ਨੂੰ ਪ੍ਰੋਪਰ ਟਾਈਮ ਦਿੰਦਾ। ਮੇਰਾ ਵੀ ਫਰਜ਼ ਬਣਦਾ ਫਿਰ, ਜੇ ਉਹ ਮੇਰਾ ਇੰਨਾ ਖਿਆਲ ਰੱਖਦੇ ਆ, ਮੈਂ ਉਹਨਾਂ ਦਾ ਉਨਾ ਖਿਆਲ ਰੱਖਾਂ। ਇਹ ਨਾ ਹੋਵੇ ਕਿ ਮੈਂ ਇੱਧਰ ਹੀ ਲੱਗਿਆ ਹੋਇਆ, ਹੋਰ ਕੋਈ ਸੋਚਦਾ ਹੀ ਨਹੀਂ। ਸੋ ਮੈਨੂੰ ਲੱਗਦਾ ਬੈਲੈਂਸ ਹੈ। ਜੇ ਉੱਧਰੋਂ ਮੈਨੂੰ ਸਪੋਰਟ ਹੀ ਨਾ ਹੋਊਗੀ ਤਾਂ ਮੈਂ ਬਹੁਤ ਸਾਰੇ ਆਈਡੀਆ, ਕੋਈ ਵੀ ਫਿਲਮ ਆਪਾਂ ਕਰਦੇ ਹਾਂ ਤਾਂ ਮੈਂ ਸਭ ਤੋਂ ਪਹਿਲਾਂ ਉਹਨੂੰ ਸਕ੍ਰਿਪਟ ਸੁਣਾਉਂਦਾ, ਉਹ ਐਜ਼ ਅ ਆਡੀਅੰਸ ਸੁਣਦੀ ਆ ਨਾ, ਤੇ ਮੈਨੂੰ ਰਿਵਿਊ ਦੇ ਦਿੰਦੀ ਆ ਵੀ ਇਹ ਕਿਸੇ ਕੰਮ ਦੀ ਨਹੀਂ।
ਮੈਨੂੰ ਲੱਗਦਾ ਉਹ ਜੈਨੂਅਨ ਰਿਵਿਊ ਹੋਏਗਾ।
ਉਹ ਜੈਨੂਅਨ ਹੁੰਦੇ ਆ ਨਾ, ਉਹਦੇ 'ਚ ਕੋਈ ਉਹ ਨਹੀਂ ਹੈ। ਸੋ ਮੈਨੂੰ ਲੱਗਦਾ ਉਹ ਜਿਹੜੀ ਸਪੋਰਟ ਹੈ ਉਹਦਾ ਕੋਈ ਮੁਕਾਬਲਾ ਨਹੀਂ ਹੈ।
ਜਦੋਂ ਮੂਰਤ ਵਾਲੀ ਵੀਡੀਓ ਮੈਂ ਤੁਹਾਡੀ ਦੇਖੀ ਸੀ, ਤੁਸੀਂ ਉਹਨਾਂ ਨੂੰ ਨਾਲ ਹੀ ਰੱਖਿਆ, ਆਪਣੇ ਪਾਰਟਨਰ ਤੁਹਾਡੇ ਨਾਲ ਹੀ ਸੀ।
ਹੂੰ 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 ਆਉਂਦੇ ਆ, ਸ਼ੂਟਿੰਗ 'ਤੇ ਵੀ ਆਉਂਦੇ ਆ, ਦੇਖਦੇ ਆ। ਸੋ ਮੈਨੂੰ ਲੱਗਦਾ ਕਿ ਖਾਸ ਤੌਰ ਸਾਡੇ ਫੀਲਡ 'ਚ ਇਹ ਬਹੁਤ ਆ ਕਿ ਜਦੋਂ ਜਿਹੜਾ ਤੁਹਾਡਾ ਲਾਈਫ ਪਾਰਟਨਰ ਹੈ ਨਾ, ਬਾਕੀਆਂ ਦਾ ਪਤਾ ਨਹੀਂ, ਕਿਉਂਕਿ ਇਹ ਜਿਹੜੀ ਲਾਈਮਲਾਈਟ ਵਾਲੀ ਇੰਡਸਟਰੀ ਹੈ, ਤੁਸੀਂ ਬਹੁਤ ਲੋਕਾਂ ਨੂੰ ਮਿਲਣਾ ਹਨਾ। ਹੁਣ ਜਿਵੇਂ ਫਿਲਮ 'ਚ ਮੈਂ ਤਾਨੀਆ ਦੇ ਲਵ ਸਟੋਰੀ ਹੈ ਨਾ, ਜੇ ਮੈਨੂੰ ਕੋਈ ਉਹੋ ਜਿਹਾ ਪਾਰਟਨਰ ਹੋਵੇ, ਮੈਨੂੰ ਤਾਂ ਸਿਰ ਹੀ ਖਾ ਜੇ ਮੇਰਾ, ਹਨਾ। ਸੋ ਮੈਨੂੰ ਲੱਗਦਾ ਉਹ ਅੰਡਰਸਟੈਂਡਿੰਗ ਹੋਣੀ ਬਹੁਤ ਜ਼ਰੂਰੀ ਹੈ ਹਨਾ। ਸੋ ਉਹਦੇ ਬਿਨਾਂ ਤੁਸੀਂ ਐਕਟਰ ਜਾਂ ਸਿੰਗਰ ਹੋ, ਕੁਝ ਵੀ ਹੋ, ਤੁਸੀਂ ਸਰਵਾਈਵ ਨਹੀਂ ਕਰ ਸਕਦੇ ਜੇ ਤੁਹਾਡਾ ਲਾਈਫ ਪਾਰਟਨਰ ਨਹੀਂ ਵਧੀਆ।
ਮੈਨੂੰ ਲੱਗਦਾ ਤੁਸੀਂ ਜਿਵੇਂ ਹੁਣ ਤੁਸੀਂ ਵੀ ਘਰੋਂ ਆਏ ਹੋ, ਹੈ ਨਾ, ਇੰਟਰਵਿਊ ਦੇਣ, ਜੇ ਤੁਸੀਂ ਘਰੋਂ ਹੀ ਸਟ੍ਰੈਸ 'ਚ ਆਓ ਤਾਂ ਤੁਸੀਂ ਇੰਟਰਵਿਊ 'ਚ ਵੀ ਨਹੀਂ ਉਹ ਗੱਲਾਂ ਕਰ ਸਕਦੇ ਦਿਲ ਦੀਆਂ ਜੋ ਤੁਸੀਂ ਕਰਨਾ ਚਾਹੁੰਦੇ ਹੋ। ਉਹੀ ਚੀਜ਼ ਹੈ ਕਿ ਜਿਵੇਂ ਤੁਸੀਂ ਕਿਹਾ ਕਿ ਘਰੋਂ ਜੇ ਬੰਦਾ ਖੁਸ਼ ਆ ਰਿਹਾ ਹੈ ਤਾਂ ਆਪਣੇ ਕੰਮ ਤੇ ਵੀ ਉਨਾ ਹੀ ਖੁਸ਼ ਰਹੇਗਾ।
ਮੈਨੂੰ ਖੁਸ਼ੀ ਹੁੰਦੀ ਮੈਂ ਨਹਾ ਰਿਹਾ ਹੁੰਦਾ ਤੇ ਮੇਰੇ ਬਾਹਰ ਕੱਪੜੇ ਨਿਕਲ ਜਾਂਦੇ ਤੇ ਵੀ ਅੱਜ ਆਹ ਪਾ ਕੇ ਜਾਣਾ। ਸੋ ਮੈਨੂੰ ਇਸ ਚੀਜ਼ਾਂ ਮੈਨੂੰ ਵਧੀਆ ਲੱਗਦੀਆਂ।